ਬੀਤੇ ਦਿਨ ਹੀ ਪਟਿਆਲਾ ਸੰਗਰੂਰ 'ਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਬੀਤੀ ਸ਼ਾਮ ਪੰਜਾਬ ਪੁਲਿਸ ਵੱਲੋਂ ਕਿਸਾਨਾਂ ਤੇ ਵੱਡਾ ਐਕਸ਼ਨ ਲਿਆ ਗਿਆ ਹੈ। ਉਹਨਾਂ ਦੇ ਸ਼ੈੱਡ ਤੋੜ ਦਿੱਤੇ ਗਏ ਨੇ, ਟੈਂਟ ਉਖਾੜ ਦਿੱਤੇ ਗਏ ਨੇ। ਪੁਲਿਸ ਫੋਰਸ ਨੂੰ ਚੌਕਸ ਰਹਿਣ ਲਈ ਕਿਹਾ ਗਿਆ ਹੈ। ਪੁਲਿਸ ਵੱਲੋਂ ਵਾਹਨਾਂ ਨੂੰ ਰੋਕਿਆ ਜਾ ਰਿਹਾ ਹੈ, ਯਾਤਰੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸ ਦਈਏ, ਸ਼ੰਭੂ ਤੇ ਖਨੌਰੀ ਬਾਰਡਰ ਨੂੰ 400 ਦਿਨਾਂ ਬਾਅਦ ਖਾਲੀ ਕਰਵਾਇਆ ਗਿਆ ਹੈ। ਦੱਸ ਦਈਏ, ਪੁਲਿਸ ਦੇ ਐਕਸ਼ਨ ਤੋਂ ਖਿਲਾਫ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਰੋਡ ਜਾਮ ਕਰਨ ਦਾ ਐਲਾਨ ਕੀਤਾ ਗਿਆ ਹੈ। ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਖਨੌਰੀ ਬਾਰਡਰ ਤੇ ਤਾਇਨਾਤ ਕੀਤੀ ਗਈ ਹੈ। ਜ਼ਿਕਰਯੋਗ ਹੈ, ਬੀਤੇ ਦਿਨ ਹੀ ਕਿਸਾਨਾਂ ਦੇ ਕੇਂਦਰੀ ਵਿਚਾਲੇ ਹੋਈ ਸੱਤਵੀਂ ਗੇੜ ਦੀ ਮੀਟਿੰਗ ਬੇਨਤੀਜਾ ਰਹੀ ਹੈ। ਇਸ ਵਿੱਚ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਬਾਰਡਰ ਖਾਲੀ ਕਰਨ ਲਈ ਕਿਹਾ ਸੀ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਅੰਦੋਲਨ ਦੀ ਅਗਵਾਈ ਕਰ ਰਹੇ ਕਿਸਾਨ ਮੌਜੂਦਾ ਮੋਰਚਾ ਦੇ ਸੰਯੁਕਤ ਸਰਵਣ ਪੰਧੇਰ ਤੇ ਸੰਯੁਕਤ ਕਿਸਾਨ ਮੋਰਚਾ ਦੇ ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰ ਲਿਆ, ਜਿਸ ਦੇ ਤਹਿਤ ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼੍ਰੀ ਮੁਕਤਸਰ ਸਾਹਿਬ ਤੇ ਬਠਿੰਡਾ ਮਾਰਗ ਧਰਨਾ ਲਗਾਉਣ ਦੀ ਤਿਆਰੀ ਕਰ ਰਹੇ ਕਿਸਾਨ ਪੁਲਿਸ ਨੇ ਡਿਟੇਨ ਕੀਤੇ ਨੇ।
ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਵੇਂ ਆਏ ਸੀਗੇ?
ਅਸੀਂ ਤਾਂ ਸਾਡੇ ਬੰਦੇ ਚੱਕੇ ਕਰਕੇ ਧਰਨਾ ਦੇਣ ਆਏ ਸੀ।
ਅੱਛਾ, ਕਿਹੜੀ ਯੂਨੀਅਨ ਚ?
ਸਿੱਧਾ ਡੱਲੇਵਾਲ ਦੇ ਨਾਲ ਆ।
ਕਿੰਨੇ ਬੰਦੇ ਜਿਹੜੇ ਚੱਕੇ ਗਏ ਸੀ?
ਸਾਡੇ ਬੰਦੇ 15-20 ਚੱਕੇ।
ਕਿੱਥੋਂ ਦੇ ਰਹਿਣ ਵਾਲੇ ਸੀ?
ਸੂਰੇ ਵਾਲੇ ਦੇ।
ਕੀ ਮੰਗ ਕਰਦੇ ਹੋ?
ਅਸੀਂ ਬਾਅਦ ਦੀ ਮੰਗਾਂ, ਹੱਕੀ ਮੰਗਾਂ ਮੰਗਦੇ ਸਾਂ, ਧਰਨੇ ਦਿੱਤੇ ਆ।
ਉੱਧਰ ਚਲੇ ਜਾਓ, ਅਸੀਂ ਤਾਂ ਬੈਠਾਂਗੇ ਇੱਥੇ, ਭਾਵੇਂ ਥਾਣੇ ਲੈ ਚਲੋ।
ਬਹਿਣ ਵਾਲੇ ਕਿਹੜੇ ਕਿਹੜੇ ਆ?
ਅਸੀਂ ਤਾਂ ਸਾਰੇ ਬਹਿਣ ਵਾਲੇ
ਬਾਕੀ ਜਿਹੜੇ ਬਹਿਣ ਵਾਲੇ ਆ, ਉਹਨਾਂ ਨੂੰ ਬੇਨਤੀ ਆ ਗੱਡੀ 'ਚ।
ਬਹਿ ਜਾਓ ਜੀ, ਹਾਂ, ਚਲੋ। ਹਾਂ, ਅਸੀਂ ਕੋਈ ਬਹਿਸ ਨਹੀਂ ਕਰਨਾ ਇੱਥੇ, ਆਪਦਾ ਚੁੱਪ ਕਰਕੇ ਬਹਾ ਦੋਗੇ ਸੜਕ ਤੇ ਬਹਿ ਜਾਵਾਂਗੇ ਅਸੀਂ। ਤੇ ਨਾ ਬਹਾਓਗੇ ਸੜਕ ਤੇ, ਹੈਂ?
ਸੁਣ ਲੈ ਗੱਲ, ਜਿਹੜਾ ਕੋਈ ਬਿਮਾਰ ਹੈ, ਤਕਲੀਫ ਵਾਲਾ ਹੈ, ਦਵਾਈ ਨਹੀਂ ਲੈ ਕੇ ਆਇਆ, ਠੀਕ ਹੈ, ਉਹ ਜੇ ਘਰੇ ਜਾਣਾ ਚਾਹੁੰਦਾ ਹੈ,
ਉਹ ਜਾ ਸਕਦਾ ਜੀ, ਠੀਕ ਆ। ਤੇ ਜੇ ਸਾਨੂੰ ਆਪਣੀ ਸੜਕ ਤੇ ਬਹਿ, ਪਾਸੇ ਤੇ ਬਹਿ ਨੇ ਜੀ। ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਸਾਨੂੰ ਪੁਲਿਸ ਧੱਕੇ ਨਾਲ ਗੱਡੀਆਂ 'ਚ ਬਹਾਉਣੀ ਚਾਹੁੰਦੀ ਆ।
ਵਾਪਸ ਜਾਣਾ ਚਾਹੁੰਦੇ ਹੋ,
ਅਸੀਂ ਸ਼ਾਂਤੀਮਈ ਤਰ੍ਹਾਂ ਧਰਨਾ ਲਾਉਣਾ ਸੀ, ਸੜਕ ਤੋਂ ਪਾਸੇ ਬਹਿਣਾ ਸੀ। ਜਿਹੜਾ ਬਾਰਡਰਾਂ ਤੇ ਅੰਦੋਲਨ ਚੱਲਿਆ ਸੀ, ਉਹਦਾ ਰਾਤ ਧੱਕਾ ਹੋਇਆ। ਕੱਲ੍ਹ ਜੋ ਕੁਝ ਹੋਇਆ, ਬਹੁਤ ਮਾੜਾ ਭਾਗਾ ਹੋਇਆ। ਅੱਜ ਪੁਲਿਸ ਦੇ ਕਹੇ ਤੇ ਅਸੀਂ ਅੰਦਰ ਜਾ ਰਹੇ ਹਾਂ।